ਇੱਧਰ ਭਾਜੀ, ਸਤਿ ਸ੍ਰੀ ਅਕਾਲ ਜੀ। ਭਾਜੀ, ਜਿੱਦਾਂ ਆਪਣੇ ਕੱਲ੍ਹ ਦੀ ਬਹਿਸ ਹੋ ਰਹੀ ਹੈ ਪ੍ਰਸ਼ਾਸਨ ਦੇ ਨਾਲ, ਜਿਹੜੇ ਆਪਣੇ ਇਲਾਕਾ ਨਿਵਾਸੀ ਆ, ਜਿਹੜੇ ਉੱਥੇ ਲਗਾਤਾਰ ਸਤਲੁਜ ਦਰਿਆ ਤੇ ਔਰ ਸਾਰੰਗਪੁਰ ਫਸਿਆ ਦਰਿਆ ਤੇ ਲਗਾਤਾਰ 4 ਦਿਨ ਤੋਂ ਮਿਹਨਤ ਕਰ ਰਹੇ ਆ, ਥੈਲੇ ਲਾ ਰਹੇ ਆ, ਉਹ ਬੰਨ੍ਹ ਨੂੰ ਪੱਕਾ ਕਰ ਰਹੇ ਆ। ਤੇ ਉਹਨਾਂ ਨੇ ਇੱਕ ਜਿਹੜੇ ਮੈਚਿਓਰ ਬੰਦੇ ਆ, ਜਿਹੜੇ ਪੁਰਾਣੇ ਆ, ਜਾਣਕਾਰ ਆ ਜੀ, ਜਿਨ੍ਹਾਂ ਨੇ ਸ਼ੁਰੂ ਤੋਂ ਠੋਕਰਾਂ ਦਾ ਕੰਮ ਕੀਤਾ ਤੇ ਸ਼ੁਰੂ ਤੋਂ ਦਰਿਆਵਾਂ ਦਾ ਕੰਮ ਕਰਿਆ, ਉਹਨਾਂ ਦੀ ਸਲਾਹ ਦੇ ਨਾਲ ਚੱਲੇ ਆ ਜੀ। ਜਿਹੜੇ ਇੰਜੀਨੀਅਰ ਲੈਵਲ ਦੇ ਬੰਦੇ ਆ ਜੀ, ਉਹ ਕਹਿੰਦੇ ਆ ਕਿ ਆਪਾਂ ਅਗਰ ਸਾਈਡ ਪਰ ਨੂੰ ਡਰੇਨ ਕੱਢ ਦਈਏ ਇੱਕ ਸਾਈਡ ਪਰ, ਤਾਂ ਪਾਣੀ ਦਾ ਜਿਹੜਾ ਰੋਕਾ, ਇੱਕ ਤਾਂ ਪਾਣੀ ਦਾ ਜਿਹੜਾ ਬਹਾਅ ਏ ਉਹ ਘਟ ਜੂਗਾ, ਇੱਕ ਪਾਣੀ ਸਾਈਡ ਪਰ ਚੱਲ ਜੂਗਾ। ਜਦ ਕਿ ਉਹ ਜਿਹੜਾ ਡਰੇਨ ਨਿਕਲਣਾ ਏ, ਜਿਹੜਾ ਪਰਲਾ ਬੰਨ੍ਹ ਆ, ਉਹ ਤੋਂ ਘੱਟੋ ਘੱਟ 10-12 ਕਿੱਲੇ ਬੰਨ੍ਹ ਤੋਂ ਹਟ ਕੇ ਨਿਕਲਣਾ ਏ। ਤੇ ਜਿਹੜੇ ਨਵੇਂ ਸ਼ਹਿਰ ਵਾਲੇ ਨਗਰ ਨਿਵਾਸੀ ਆ, ਉਹਨਾਂ ਦੇ ਦਿਮਾਗ ਦੇ ਵਿੱਚ ਇੱਕ ਗਲਤ ਅਫਵਾਹ ਉਡਾ ਦਿੱਤੀ ਗਈ ਆ ਉਧਰ ਸਾਰੇ ਇਲਾਕੇ ਦੇ ਵਿੱਚ ਕਿ ਜਿਹੜਾ ਚਮਕੌਰ ਸਾਹਿਬ ਹਲਕੇ ਵਾਲਾ, ਜਿੱਦਾਂ ਖਾਰ ਪਈ ਆ ਕਿ ਇਧਰੋਂ ਇਹਨਾਂ ਨੂੰ ਬਚਾਉਣ ਦੇ ਲਈ ਇਹ ਬਲਾਚੌਰ ਵਾਲੀ ਸਾਈਡ ਬੰਨ੍ਹ ਤੋੜਨ ਲੱਗੇ ਆ, ਤਾਂ ਜੋ ਉਹ ਵੀ ਲੋਕ ਆ ਜਿਹੜੇ ਕਿ ਧਰਨੇਕਾਰੀਆਂ ਦੇ ਵਿਰੁੱਧ ਆ ਕੇ ਖੜ੍ਹ ਗਏ ਆ, ਉਹਨਾਂ ਦੇ ਦਿਮਾਗ ਦੇ ਵਿੱਚ ਇੱਕ ਸਮਝ ਲਓ ਤੁਸੀਂ ਪੰਜਾਬੀ ਪੰਜਾਬੀ ਦੇ ਖਿਲਾਫ ਖੜ੍ਹਾ ਕਰਤਾ ਜੀ, ਇੱਕ ਰਾਜਨੀਤੀ ਚੱਲ ਰਹੀ ਆ ਇਹ। ਉਹਦੇ ਬਾਰੇ ਥੋੜ੍ਹਾ ਜਿਹਾ ਵਿਚਾਰ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਬੇਲੇ ਤੋਂ ਆ ਜੀ। ਹਾਂਜੀ। ਤੇ ਸਾਡੇ 1.5-2 ਕਿਲੋਮੀਟਰ ਦੂਰ ਹੈ ਜਿਹੜਾ ਬੰਨ੍ਹ ਟੁੱਟ ਰਿਹਾ ਦਾਊਦਪੁਰ। ਹਾਂਜੀ। ਤੇ ਉੱਥੇ ਜੇ ਤੁਸੀਂ ਗੂਗਲ ਮੈਪ 'ਚ ਦੇਖੋਗੇ ਜੀ, ਹਾਂਜੀ, ਜਿਹੜਾ ਦਾਊਦਪੁਰ ਪੁਆਇੰਟ ਆ ਰਿਹਾ ਜਿੱਥੇ ਬੰਨ੍ਹ ਟੁੱਟ ਰਿਹਾ, ਗੂਗਲ ਮੈਪ 'ਚ ਬਿਲਕੁਲ ਕਲੀਅਰ ਦਿਖਦਾ ਹੈ ਵੀ ਉੱਥੇ ਬਿਲਕੁਲ ਦਰਿਆ ਛੋਟਾ ਹੋ ਜਾਂਦਾ ਹੈ, ਚੜ੍ਹਾਈ ਘਟ ਜਾਂਦੀ ਹੈ। ਹਾਂਜੀ। ਉਹਦੇ ਪਿਛਲੇ ਪਾਸੇ ਵੀ ਚੌੜਾ ਹੈ, ਉਹਦੇ ਅਗਲੇ ਪਾਸੇ ਵੀ ਚੌੜਾ ਹੈ। ਉਹ ਛੋਟਾ ਇਸ ਲਈ ਹੋ ਜਾਂਦਾ ਹੈ ਕਿ ਪਰਲੇ ਪਾਸੇ ਡੀਸਿਲਟਿੰਗ, ਰੇਤਾ ਬਹੁਤ ਪਿਆ, ਜਮ੍ਹਾਂ ਹੋਇਆ ਵਾ। ਹਾਂਜੀ। ਤੇ ਉਹ ਜਿਹੜੀ ਜ਼ਮੀਨ ਹੈ ਫੋਰੈਸਟ ਏਰੀਆ ਤੇ ਆਉਂਦੀ ਹੈ, ਉਹਦੇ ਪਰ ਕਿਸੇ ਪ੍ਰਾਈਵੇਟ IAS officer ਦੇ ਜਾਂ ਕੋਈ ਬੜੇ ਮਗਰਮੱਛਾਂ ਦੇ ਜੀ ਪਪੂਲਰ ਲੱਗੇ ਹੋਏ ਹੈ। ਅੱਛਾ ਜੀ। ਤੇ ਉਹ ਅੱਗੇ ਸਿਆਸਤਬਾਜ਼ੀ ਕਰਕੇ ਸਿਆਸਤਦਾਨਾਂ ਨੂੰ ਆਪਣੀ ਢਾਲ ਬਣਾ ਕੇ ਉਹ ਪਪੂਲਰਾਂ ਨੂੰ ਬਚਾ ਰਹੇ ਆ। ਤੇ ਪੰਜਾਬ 'ਚ ਇਹ ਹੋ ਰਿਹਾ ਵੀ ਪਪੂਲਰ ਜ਼ਿਆਦਾ ਇੰਪੋਰਟੈਂਟ ਹੈ, ਬੰਦੇ ਇੰਪੋਰਟੈਂਟ ਨਹੀਂ ਹੈਗੇ। ਬੰਦਿਆਂ ਦੀ ਜਾਨਾਂ ਦੀ ਕੀਮਤ, ਪਪੂਲਰ ਮਹਿੰਗੇ ਹੋ ਗਏ ਜੀ।
ਮਤਲਬ ਜਿਹੜੇ ਹੁਣ ਉਹਨਾਂ ਦੇ ਨਾਲ ਉਧਰਲੇ ਜਿਹੜੇ ਨਿਵਾਸੀ ਆ, ਨਵਾਂ ਸ਼ਹਿਰ ਦੇ ਨਿਵਾਸੀ ਆ, ਪਿੰਡਾਂ ਦੇ ਨਿਵਾਸੀ ਆ, ਜਿਨ੍ਹਾਂ ਦੇ ਬੰਨਾਂ ਦੇ ਨਾਲ ਨਾਲ ਘਰ ਹੈ, ਉਹਨਾਂ ਦੇ ਦਿਮਾਗ ਦੇ ਵਿੱਚ ਉਹਨਾਂ ਨੇ ਗਲਤ ਖਿਆਲ ਭਰਤਾ, ਇੱਕ ਗਲਤ ਅਫਵਾਹ ਉਡਾਤੀ ਆ ਕਿ ਉਹ ਬੰਨ੍ਹ ਉਧਰ ਨੂੰ ਤੋੜਨ ਲੱਗੇ ਆ।
ਹਾਂਜੀ, ਜਦ ਕਿ ਬੰਨ੍ਹ ਦੇ ਨਾਲ ਕੋਈ ਮਤਲਬ
ਇਹ ਵੀ ਮੈਂ ਦੱਸਦਾ ਜੀ, ਮੈਂ ਰੋਪੜ ਕਰਦਾ ਜੌਬ, ਮੇਰੇ ਨਾਲ, ਮੇਰੇ ਕੋਲ ਉਧਰ ਦੇ ਬੰਦੇ ਹੀ ਕੰਮ ਕਰਦੇ, ਬਲਾਚੌਰ ਦੇ, ਜਿੰਦਾਪੁਰ ਦੇ, ਤਾਜਪੁਰ ਹੋ ਗਿਆ। ਮੈਂ ਉਹਨਾਂ ਨਾਲ ਗੱਲ ਕੀਤੀ, ਫੋਨ ਪਰ ਵੀ ਗੱਲ ਕਰੀ, ਮੈਂ ਕਿਹਾ ਵੀ ਅਸੀਂ ਕੁਝ ਨਹੀਂ ਕਰ ਰਹੇ, ਤੁਸੀਂ ਆ ਕੇ ਮੌਕਾ ਦੇਖ ਲਓ। ਹਾਂਜੀ। ਉਹ ਕਹਿੰਦੇ ਵੀ ਸਾਨੂੰ ਤਾਂ ਉਰੇ ਪੰਚਾਇਤਾਂ ਨੂੰ, ਪੰਚਾਂ ਨੂੰ, ਸਰਪੰਚਾਂ ਨੂੰ ਸਿਖਾਇਆ ਜਾ ਰਿਹਾ ਵੀ ਤੁਹਾਡਾ ਬੰਨ੍ਹ ਤੋੜ ਦੇਣਾ ਇਹਨਾਂ ਨੇ, ਇਹ ਪੋਕਲੈਨ ਲਿਆ ਕੇ ਤੁਹਾਡਾ ਬੰਨ੍ਹ ਕੱਟ ਦੇਣਾ, ਸਾਰਾ ਪਾਣੀ ਇੱਧਰ ਨੂੰ ਆ ਜਾਣਾ, ਸਾਨੂੰ ਡੁਬੋ ਦੇਣਾ। ਹਾਲਾਂਕਿ ਜਿਹੜੀ ਹਕੀਕਤ ਹੈ ਵੀ ਉੱਧਰਲੀ ਜ਼ਮੀਨ ਹੈ ਜਿਹੜੀ ਬਹੁਤ ਉੱਚੀ ਹੈ, ਜੇ ਉੱਥੇ ਤੇ ਪਾਣੀ ਜਾਊਗਾ ਵੀ ਅਸੀਂ ਟ੍ਰੈਂਚ ਕੱਢੀਏ 50 ਫੁੱਟ ਦੀ, ਤਾਂ ਜਿਹੜਾ ਪਾਣੀ ਦਾ ਪ੍ਰੈਸ਼ਰ ਹੈ ਉੱਥੇ ਤੇ ਚੌੜਾ ਹੋ ਜਾਣਾ, ਪਾਣੀ ਨੇ ਆਪਣਾ ਰਾਹ ਆਪੇ ਬਣਾ ਲੈਣਾ ਅੱਗੇ ਨੂੰ।
ਬਿਲਕੁਲ ਜੀ।
ਤੇ ਜਿਹੜੀ ਅਗਲੀ ਸੁਜੈਸ਼ਨ ਹੈ, ਮੇਰੇ ਖਿਆਲ ਨਾਲ ਇਹ ਤੇ ਬਾਅਦ ਇੱਦਾਂ ਹੋਣਾ ਚਾਹੀਦਾ ਵੀ ਪੂਰੀ ਇਹ ਦਰਿਆ ਦੀ ਇੱਕ ਉਹ ਹੋਣੀ ਚਾਹੀਦੀ ਹੈ, ਮੈਜ਼ਰਮੈਂਟ ਹੋਣੀ ਚਾਹੀਦੀ ਹੈ ਤੇ ਜਿੱਥੇ ਆਪਣਾ ਸੈਂਟਰ ਕੱਢ ਕੇ ਉਹਨੂੰ ਜਿਹੜੇ ਆਲੇ ਦੁਆਲੇ ਆ ਬਰਾਬਰ ਵਹਿਣਾ ਚਾਹੀਦਾ ਹੈ, ਕਿਸੇ ਬੰਦੇ ਨਾਲ ਧੋਖਾ ਨਹੀਂ ਹੋਣਾ ਚਾਹੀਦਾ।
ਕਿਸੇ ਵੀ ਪ੍ਰਾਈਵੇਟ ਬੰਦੇ ਨੇ
ਤੇ ਜਿਹੜੀ ਸਾਡੀ ਜ਼ਮੀਨ ਹੈ, ਇਹ 40, 20-20, 25-25 ਫੁੱਟ ਨੀਵੀਂ ਹੈ। ਜੇ ਇੱਧਰ ਨੂੰ ਟੁੱਟ ਗਿਆ ਇੱਕ ਵਾਰ, ਇਹ ਕਾਬੂ ਨਹੀਂ ਆਉਣਾ ਜੀ।
ਇਹ ਕਾਬੂ ਨਹੀਂ ਜੀ ਆਉਣਾ। ਇਹ ਫਿਰ ਇਹਦਾ ਮਤਲਬ ਆ, ਉਹ ਜਿਹੜੇ ਉਧਰ ਪੋਲੀਟੀਸ਼ੀਅਨ ਲੋਕ ਆ, ਉਹ ਆਪਣੀਆਂ ਜ਼ਮੀਨਾਂ ਬਚਾਉਣ ਦੇ ਖਾਤਰ ਉਹ ਲੋਕਾਂ ਨੂੰ ਯਾਨੀ ਕਿ ਗੁੰਮਰਾਹ ਕਰ ਰਹੇ ਆ।
ਉਹ ਗੁੰਮਰਾਹ ਕਰ ਰਹੇ ਆ ਜੀ, ਉਹ ਪ੍ਰਸ਼ਾਸਨ ਪਰ ਸਿੱਟ ਰਹੇ ਆ।
ਹਾਂਜੀ।
ਪ੍ਰਸ਼ਾਸਨ ਉਹਨਾਂ ਦੇ ਨਾਲ ਰਲਿਆ ਹੋਇਆ ਹੈ।
ਅੱਛਾ ਜੀ।
ਠੀਕ ਹੈ ਨਾ, ਇਹ ਕੋਈ ਬੜੀ ਗੱਲ ਨਹੀਂ ਹੈਗੀ ਉੱਥੇ ਤੇ ਟ੍ਰੈਂਚ ਕੱਢਣੀ। ਉਹ ਕਹਿ ਰਹੇ ਵੀ ਨਹੀਂ, ਲੋਕ ਸਾਡੇ ਮੂਹਰੇ ਆ ਗਏ। ਲੋਕ ਉਹਨਾਂ ਦੇ ਮੂਹਰੇ ਨਹੀਂ ਆਏ, ਲੋਕਾਂ ਨੂੰ ਮੂਹਰੇ ਲਿਆਇਆ ਗਿਆ ਗੁੰਮਰਾਹ ਕਰਕੇ। ਠੀਕ ਹੈ ਨਾ, ਅਗਰ ਉਹਨਾਂ ਦੀ ਇੱਛਾ ਸ਼ਕਤੀ ਹੋਵੇ ਨਾ, ਉਹ ਕੱਢਣੀ ਚਾਹਣ ਤਾਂ ਐਮਐਲਏ, ਐਮਪੀ ਕੋਲ ਖੜ੍ਹ ਕੇ ਫੋਰੈਸਟਰ ਨੂੰ, ਰੇਂਜਰ ਨੂੰ, ਫੋਰੈਸਟ ਡਿਪਾਰਟਮੈਂਟ ਦੇ ਬੜੇ ਅਫਸਰਾਂ ਨੂੰ ਬੁਲਾ ਕੇ ਉੱਥੇ ਕੋਲ ਖੜ੍ਹ ਕੇ ਕਹਿਣ ਵੀ ਕੱਢੋ ਜੀ, ਕੌਣ ਰੋਕਦਾ ਏ?
ਹਾਂ, ਬਿਲਕੁਲ ਜੀ।
ਪਰ ਸਾਰੇ ਹੀ ਰਲੇ ਹੋਏ ਆ।
ਸਾਨੂੰ ਇਹ ਚੀਜ਼, ਸਾਡੇ ਜਿਹੜੀ ਪੰਜ ਬੰਦਿਆਂ ਦੀ ਟੀਮ ਤੀ, ਇਹ 4 ਦਿਨ ਤੇ ਅਸੀਂ ਪਿੱਛਾ ਕਰ ਰਹੇ ਹਾਂ ਜੀ। ਈਵਨ ਮਲਵਿੰਦਰ ਸਿੰਘ ਕੰਗ ਆ ਜਿਹੜੇ ਸਾਡੇ ਪਾਰਲੀਮੈਂਟ, ਉਹਨਾਂ ਨੂੰ ਵੀ ਬੁਲਾ ਕੇ ਉਹ ਮੌਕੇ ਪਰ ਲੈ ਕੇ ਗਏ ਆ ਉੱਥੇ।
ਹਾਂ,
ਹਾਂਜੀ। ਠੀਕ ਹੈ ਕਿ ਨਹੀਂ? ਉਹਨਾਂ ਨੂੰ ਦਿਖਾਇਆ ਗਿਆ, ਉਹਨਾਂ ਦੀ ਵੀ ਮਨਜ਼ੂਰੀ ਹੋ ਗਈ। ਲੇਕਿਨ ਜਿਹੜੇ ਉੱਥੇ ਦੇ ਫੋਰੈਸਟ ਆਫੀਸਰ ਹੈ, ਬੈਂਸ ਹੈ ਕੋਈ, ਠੀਕ ਹੈ, ਉਹਨਾਂ ਨੇ ਮੈਸੇਜ ਕੀਤਾ ਕ੍ਰਿਸ਼ਨ ਕੁਮਾਰ ਜੀ ਨੂੰ, ਜੋ ਮੈਨੂੰ ਲੱਗਦਾ ਭਗਵੰਤ ਮਾਨ ਜੀ ਸਲਾਹਕਾਰ, ਵੀ ਇੱਥੇ ਉਰੇ ਤਾਂ ਪੋਕਲੇਨ ਨਹੀਂ ਚੱਲਣੀ ਹੈਗੀ। ਅੱਛਾ। ਇੱਕ ਵੀਡੀਓ ਬਣਾ ਲਈ ਉਹਨਾਂ ਨੇ ਪਾਣੀ ਦੀ, ਉਹ ਭੇਜਤੀ ਉਹਨਾਂ ਨੂੰ। ਅੱਛਾ ਜੀ। ਤੇ ਅਸੀਂ ਫੋਰੈਸਟ ਆਫੀਸਰ ਵੀ ਕੱਲ੍ਹ ਇੱਕ ਦਿਨ ਪੂਰਾ ਉਰੇ ਬੰਨ੍ਹ ਕੇ ਰੱਖਿਆ ਜੀ, ਤੇ ਸਾਡੀ ਸੁਣਵਾਈ ਨਹੀਂ ਹੋਈ। ਕੱਲ੍ਹ ਅਸੀਂ ਪੂਰਾ ਦਿਨ ਅਸੀਂ ਰੋਪੜ ਨੈਸ਼ਨਲ ਹਾਈਵੇ ਬੰਦ ਕੀਤਾ ਜੀ, ਧਰਨਾ ਲਾਇਆ, ਤਾਂ ਕਿਤੇ ਉੱਥੇ ਜਾ ਕੇ ਸਾਡੇ ਨਾਲ ਉਹਨਾਂ ਨੇ ਸਹਿਮਤੀ ਪ੍ਰਗਟਾਈ ਵੀ ਅਸੀਂ ਮੀਟਿੰਗ ਕਰਾਂਗੇ। ਅੱਜ ਸਾਡੇ ਬੰਦੇ ਗਏ ਵਾ ਟਿੱਬੀ ਸਾਹਿਬ, ਅੱਜ 1 ਵਜੇ ਮੀਟਿੰਗ ਸੀ ਤੇ ਹੁਣ ਦੇਖਦੇ ਹਾਂ, ਅਜੇ ਤੱਕ ਮੀਟਿੰਗ ਚੱਲ ਰਹੀ ਹੈ, ਜੋ ਮੈਨੂੰ ਲੇਟੈਸਟ ਖਬਰ ਮਿਲੀ ਹੈ ਵੀ ਮੀਟਿੰਗ ਅਜੇ ਚੱਲ ਰਹੀ ਹੈ, ਕੋਈ ਹਲੇ ਹੱਲ ਨਿਕਲਿਆ ਨਹੀਂ ਹੈਗਾ।
ਬਿਲਕੁਲ ਜੀ।
ਠੀਕ ਹੈ ਕਿ ਨਹੀਂ? ਤੇ ਅਸੀਂ ਉਹਨਾਂ ਨੂੰ ਕੱਲ੍ਹ ਧਰਨਾ ਅਸੀਂ ਤਾਂ ਚੱਕਿਆ ਸੀ ਵੀ ਜੇ ਸਾਡੀ ਸੁਣਵਾਈ ਹੋਊਗੀ, ਉੱਥੇ ਟ੍ਰੈਂਚ ਨਿਕਲੂਗੀ, ਜੇ ਨਹੀਂ ਨਿਕਲਦੀ, ਅਸੀਂ ਪੂਰਾ ਰੋਪੜ ਜਾਮ ਕਰ ਦੇਣਾ ਜੀ, ਸਾਰੀਆਂ ਰੋਡਾਂ ਜਾਮ ਕਰ ਦੇਣੀਆਂ। ਕੱਲ੍ਹ ਅਸੀਂ ਇੱਕ ਕਰੀ ਸੀ ਟੀ ਪੁਆਇੰਟ ਪਾਵਰ ਕਲੋਨੀ ਕੋਲ, ਅਸੀਂ ਸਾਰੀਆਂ ਟੋਟਲੀ ਜਾਮ ਕਰੂੰਗੇ।
ਬਿਲਕੁਲ। ਤੇ ਇੱਕ ਤੁਸੀਂ ਹੋਰ ਦੇਖੋ ਜੀ ਕਿ ਇਹ ਜਿਹੜੀ ਰਾਜਨੀਤੀ ਆ, ਲੋਕਾਂ ਦੇ ਅੰਦਰ ਕਿੱਥੋਂ ਤੱਕ ਲੋਕਾਂ ਦੇ ਦਿਮਾਗ ਖਰਾਬ ਕਰ ਦਿੰਦੀ ਆ। ਇੱਕ ਤਾਂ ਇੱਧਰ ਦੇਖੋ ਜੀ, ਆਹ ਲੋਕਾਂ ਦੀ ਇਨਸਾਨੀਅਤ। ਦੋਸਤੋ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਮੈਂ ਕੈਮਰਾ ਉੱਚਾ ਕਰਕੇ ਦਿਖਾਉਂਦਾ। ਇਹ ਨਹੀਂ ਇਸ ਟਾਈਮ ਪਤਾ ਲੱਗ ਰਿਹਾ ਕਿ ਕਿੱਥੋਂ ਕਿੱਥੋਂ ਲੋਕ ਮਦਦ ਕਰਨ ਆਏ ਹੋਏ।
10 ਦਿਨ ਤੋਂ ਦਿਨ ਰਾਤ ਕੰਮ ਚੱਲ ਰਿਹਾ ਹੈ।
ਰਾਤ ਕੰਮ ਚੱਲ ਰਿਹਾ ਜੀ।
ਲੋਕਾਂ ਨੇ ਬਚਾ ਲਿਆ, ਬਾਕੀ ਪ੍ਰਸ਼ਾਸਨ, ਹਾਂਜੀ, ਜਿਹੜੇ ਪੋਲੀਟੀਸ਼ੀਅਨਸ ਆ, ਸਭ ਕੁਝ ਜ਼ੀਰੋ ਆ ਜੀ। ਕੋਈ ਨਹੀਂ, ਇੱਥੇ ਫੋਟੋਆਂ ਖਿਚਾਉਣ ਆ ਜਾਂਦੇ ਆ। ਅਸੀਂ ਇਹਨਾਂ ਨੂੰ ਇੰਨੀਆਂ ਉੱਪਰ ਬਿਠਾਇਆ ਏ, ਕੋਈ ਐਮਐਲਏ ਬਣਾਇਆ ਤੁਹਾਨੂੰ, ਐਮਪੀ ਬਣਾਇਆ ਏ। ਆਹ ਹੁਣ ਇੱਥੇ ਬਾਕੀ ਹੋਰ ਵੀ ਇੱਥੇ ਬੜੇ ਬੜੇ ਢੁੱਠਾਂ ਵਾਲੇ ਆ ਕੇ ਗਏ ਆ, ਉਹ ਪੈਸਾ ਦੇ ਜਾਂਦੇ ਆ, ਉੱਥੇ ਚਾਰ ਕੁ ਬੋਰੀਆਂ ਸਿੱਟ ਕੇ ਗਾਰੇ ਨਾਲ ਲਿਬੜ ਕੇ ਇਹ ਦਿਖਾ ਦਿੰਦੇ ਆ, ਹਾਂਜੀ ਅਸੀਂ ਬਹੁਤ ਉਹ ਆ। ਠੀਕ ਹੈ ਨਾ? ਤੁਸੀਂ ਆਪਣੇ ਬੱਚਿਆਂ ਨੂੰ ਭੇਜੋ, ਜੇ ਤੁਸੀਂ ਵਾਕਈ ਤੁਸੀਂ ਕਹਿੰਦੇ ਆ ਵੀ ਹਾਂ ਵੀ ਅਸੀਂ ਉਰੇ ਸੇਵਾ ਕਰਨੀ ਆ, ਆਪਣੇ ਨਿਆਣਿਆਂ ਨੂੰ ਭੇਜੋ ਇੱਥੇ। ਬਾਕੀ ਵੀ ਤਾਂ ਸਾਰੀ ਜਨਤਾ ਲੱਗੀ ਹੋਈ ਹੈ।
ਬਿਲਕੁਲ,
ਸਾਰਾ ਮੁਲਕ ਲੱਗਿਆ ਹੋਇਆ, ਸੰਗਤ ਲੱਗੀ ਹੋਈ ਆ। ਆਪਣੇ ਬੱਚਿਆਂ ਨੂੰ ਭੇਜੋ ਜੇ ਸੇਵਾ ਕਰਨੀ ਆ। ਬਾਕੀ ਤੁਹਾਡਾ ਕੰਮ ਇੱਥੇ ਬੋਰੀਆਂ ਚੱਕਣਾ ਨਹੀਂ ਹੈਗਾ। ਹਾਂਜੀ। ਤੁਹਾਨੂੰ ਅਸੀਂ ਉੱਪਰ ਬਿਠਾਇਆ, ਤੁਸੀਂ ਹੈਵੀ ਮਸ਼ੀਨਰੀ ਭੇਜੋ ਇੱਥੇ, ਮਿੱਟੀ ਦੇ ਬੜੇ ਟਰੱਕ ਭੇਜੋ ਜਿਹੜੇ ਪੁਸ਼ ਕਰਨ, ਪੱਥਰ ਆਉਣ ਇੱਥੇ। ਬੜੀ ਮਸ਼ੀਨਰੀ ਤਾਂ ਕੁਝ ਵੀ ਨਹੀਂ ਹੈਗੀ ਇੱਥੇ, ਜਿਹੜੀ ਸਾਰਿਆਂ ਤੋਂ ਛੋਟੀ ਮਸ਼ੀਨ ਆ ਜੇਸੀਬੀ, ਉਹ ਲੱਗੀ ਹੋਈ ਆ।
ਹਾਂ, ਤਕਨੀਕੀ ਸਹਾਇਤਾ ਨਹੀਂ ਮਿਲੀ।
ਸਹਾਇਤਾ ਕੋਈ ਵੀ ਨਹੀਂ ਹੈਗੀ।
ਇਹ ਸਿਰਫ ਇੱਕ ਜੁਗਾੜ ਲਾਇਆ
ਇੱਕ ਜੁਗਾੜ ਲਾਇਆ ਜਾ ਰਿਹਾ ਹੈ। ਠੀਕ ਹੈ ਨਾ? ਤੇ ਇਹਨਾਂ ਨੇ ਸੈਂਟਰ ਤੇ ਪੈਸਾ ਲੈ ਲੈਣਾ ਜੀ, ਹਾਂ ਅਸੀਂ ਇੰਨਾ ਉਰੇ ਆ ਦੇਖੋ ਜੀ ਅਸੀਂ ਬੰਨ੍ਹ ਬੰਨ੍ਹਤੇ, ਉਹ ਸਾਰੇ ਪੈਸੇ ਇਹਨਾਂ ਨੇ ਡਕਾਰ ਜਾਣੇ ਆ।
ਉਹਦੇ ਵਿੱਚ ਨੁਕਸਾਨ ਸਾਡਾ ਆਮ ਅੱਜ 10 ਦਿਨ ਤੋਂ ਲੋਕ ਕੰਮ ਛੱਡ ਕੇ, ਆਪਣੇ ਪੱਲੇ ਤੇ ਖਰਚਾ ਕਰਕੇ।
ਨੁਕਸਾਨ ਸਾਡਾ ਆਪਣਾ ਹੈ। ਰਾਤ ਆਪਣਾ ਕੰਮ ਛੱਡ ਕੇ ਲੱਗੇ ਹੋਏ ਆ। ਪੱਲੇ ਤੇ ਖਰਚਾ ਕਰਕੇ। ਕੋਈ ਕਹਿੰਦਾ ਜੀ ਮੈਂ ਡੀਜ਼ਲ ਦੇ ਪੈਸੇ ਦੇ ਦਿੱਤੇ, ਕਿਹਨੂੰ ਦੇ ਦਿੱਤੇ? ਕਿਸੇ ਨੂੰ ਨਹੀਂ ਦਿੱਤੇ ਹੈਗੇ। ਆਪਣੇ ਬੰਦਿਆਂ ਨੂੰ ਦੇ ਕੇ ਆਪ ਹੀ ਖਾ ਲੈਣੇ ਉਹਨਾਂ ਨੇ।
ਅਸੀਂ ਦੇਖੋ ਟੈਕਸ ਵੀ ਦਿੰਦੇ ਆ ਜੀ, ਟੈਕਸ ਦੇ ਕੇ ਸਾਡੀ ਆਹ ਹਾਲਤ ਹੈ। ਠੀਕ ਹੈ ਕਿ ਨਹੀਂ ਜੀ? ਹੁਣ ਉੱਥੇ ਕੋਈ ਵੀ MLA ਆਉਂਦਾ ਹੈ, ਕੋਈ ਸਾਬਕਾ ਮੁੱਖ ਮੰਤਰੀ ਵੀ ਆਏ ਆ ਚੰਨੀ ਸਾਹਿਬ, ਉਹਨਾਂ ਦਾ ਕੰਮ ਇਹ ਨਹੀਂ ਹੈਗਾ ਵੀ ਦੋ ਬੋਰੇ ਚੱਕ ਲੈਣੇ, ਦੋ ਬੋਰੇ ਤਾਂ ਲੇਬਰ ਵਾਲੇ ਨੇ ਵੀ ਚੱਕ ਲੈਣੇ। ਉਹ ਤਾਂ ਆਪਣੀ ਪਾਵਰ ਦਿਖਾਵੇ ਉੱਥੇ, DC ਨੂੰ ਬੁਲਾਵੇ। ਸਾਨੂੰ ਜਾਲ ਤੱਕ ਨਹੀਂ ਤਾਂ ਮਿਲ ਰਿਹਾ ਜੀ, ਜਾਲ ਤੱਕ ਜਿਹੜਾ ਉੱਥੇ।
ਅੱਛਾ ਜੀ। ਪ੍ਰਸ਼ਾਸਨ ਦੇ ਉੱਪਰ ਪ੍ਰੈਸ਼ਰ ਕਰੋ। ਤੁਹਾਨੂੰ ਅਸੀਂ ਰਾਜਨੀਤਿਕ ਪੋਲੀਟੀਸ਼ੀਅਨ, ਤੁਹਾਨੂੰ ਐਡੇ ਬੜੇ ਬੜੇ ਤੁਹਾਨੂੰ ਅਹੁਦੇ ਦਿੱਤੇ ਆ, ਲੋਕਾਂ ਨੇ ਵੋਟਾਂ ਪਾ ਕੇ ਤੁਹਾਨੂੰ ਜਿਤਾਇਆ, ਇਹ ਤੁਹਾਡਾ ਕੰਮ ਆ, ਪਿੱਛੇ ਤੇ ਤੁਸੀਂ ਹੈਵੀ ਮਸ਼ੀਨਰੀ ਇੱਥੇ ਭੇਜੋ। ਇਹ ਲੋਕਾਂ ਦਾ ਕੰਮ ਆ ਇਹ?
ਹੁਣ ਇੱਕ ਲੇਬਰ ਵਾਲੇ ਤੇ MLA 'ਚ ਕਿਆ ਫਰਕ ਰਹਿ ਗਿਆ ਫਿਰ? ਜੇ ਉਹਨੇ ਹੀ ਬੋਰੇ ਚੱਕਣੇ ਆ, ਉਹ ਤਾਂ ਉੱਥੇ ਕੁਰਸੀ ਡਾਹ ਕੇ ਬਹਿ ਜਾਵੇ, ਸਾਰੇ ਅਫਸਰਾਂ ਨੂੰ ਉਰੇ ਬੁਲਾ ਲਵੇ, ਬਿਊਰੋਕ੍ਰੇਸੀ ਨੂੰ, ਠੀਕ ਹੈ, ਉਹਨਾਂ ਦੇ ਕੰਮ ਲਵੇ, ਮਸ਼ੀਨਰੀਆਂ ਲਿਆਵੇ। ਉਹ ਬੋਰੇ ਚੱਕ ਕੇ ਚਲੇ ਜਾਂਦੇ ਜੀ 10-10 ਮਿੰਟ। ਲੋਕ ਉੱਥੇ ਪਾਗਲ ਬਣੇ ਹੋਏ ਆ। ਆਪਣੇ ਕੈਮਰਾਮੈਨ ਲਿਆਉਂਦੇ ਆ, ਉਹ ਆਪਣੇ ਆਹ ਪਜਾਮਾ ਉੱਪਰ ਚੜ੍ਹਾਉਣਾ, ਦਿਖਾ ਦੇਣੇ ਪੈਰ। ਮੈਂ ਦੇਖਦਾ ਹੁੰਦਾ ਜੀ ਮੁੱਖ ਮੰਤਰੀ ਆਪਣੇ ਜਿਹੜੇ MLA ਆ, ਉਹਨਾਂ ਦੀ ਲਾਈਵ ਮੈਂ ਰੋਜ਼ ਦੇਖਦਾ, ਮੈਂ ਡਿਊਟੀ ਵਾਲਾ ਬੰਦਾ। ਉਹ 1 ਘੰਟਾ ਬੰਦ ਕਰਾ ਦੇਣਾ। ਪਹਿਲਾਂ ਤਾਂ ਕਿਸੇ ਦੀ ਕਾਰ ਨਹੀਂ ਜਾਂਦੀ ਉੱਥੇ, ਮੋਟਰਸਾਈਕਲ ਨਹੀਂ ਜਾਂਦਾ। ਆਮ ਜਨਤਾ ਦੇ ਮੋਟਰਸਾਈਕਲ 3 ਕਿਲੋਮੀਟਰ ਉਰਾਂ ਖੜ੍ਹਦੇ ਆ, ਉਹ ਤੁਰ ਕੇ ਜਾਂਦੇ ਆ, ਲੇਕਿਨ ਉਹਨਾਂ ਦੀ ਕਾਰ ਸਿਰੇ ਤੱਕ ਜਾਊਗੀ ਟਰਾਲੀਆਂ ਸਾਈਡ ਕਰਕੇ।
ਕੱਲ੍ਹ ਸਰ ਸ਼ਾਇਦ ਤੁਸੀਂ ਉੱਥੇ ਸੀ ਜਿਸ ਵਕਤ ਮੈਂ ਚਰਨਜੀਤ ਸਿੰਘ ਚੰਨੀ ਜੀ ਨਾਲ ਗੱਲਬਾਤ ਕਰੀ ਸੀ। ਮੈਂ ਉਹਨਾਂ ਨੂੰ ਇਹੀ ਗੱਲ ਪੁੱਛੀ ਸੀ ਕਿ ਤੁਸੀਂ ਲੋਕ ਆਮ ਮਾਰੇ ਹੋਏ ਆ ਇਸ ਵਕਤ, ਤੁਸੀਂ ਡਰੇਨ ਕਿਉਂ ਨਹੀਂ ਤਾਂ ਉਹ ਕਹਿੰਦੇ ਆ ਵੀ ਕੋਈ ਉੱਧਰਲਾ ਪਤਾ ਨਹੀਂ ਕੋਈ MLA, ਕੋਈ ਸਾਬਕਾ MLA ਦੱਸ
ਹਾਂ, ਬਿਲਕੁਲ ਜੀ, ਬਿਲਕੁਲ। ਰਿਹਾ ਜੀ। MLA ਕੋਈ ਪਾਕਿਸਤਾਨ ਤਾਂ ਹੈ ਨਹੀਂ, ਉਹ ਆਪਣੇ ਇੰਡੀਆ ਦਾ ਹੀ ਪਾਰਟ ਹੈ, ਪੰਜਾਬ ਦਾ ਪਾਰਟ ਹੈ। ਉਹ ਵੀ ਦੇਖੋ, ਰੋਪੜ 'ਚ ਵੀ ਆਮ ਆਦਮੀ ਪਾਰਟੀ ਰੋਪੜ 'ਚ ਵੀ ਹੈ, ਚਮਕੌਰ ਸਾਹਿਬ 'ਚ ਵੀ ਹੈ, ਨਵਾਂਸ਼ਹਿਰ 'ਚ ਵੀ ਹੈ। ਇੱਕੇ ਪਾਰਟੀ ਦੇ ਤਿੰਨ MLA ਹੈ, ਇਹ ਤਿੰਨੇ ਨਹੀਂ ਸਲਾਹ ਕਰ ਸਕਦੇ? ਜੇ ਕਿਸੇ ਨੂੰ ਵੈਸੇ ਕੰਮ ਕਰਨਾ ਹੋਵੇ ਫਿਰ ਤਾਂ ਇਕੱਠੇ ਹੋ ਜਾਂਦੇ ਵਿਆਹ ਸ਼ਾਦੀਆਂ 'ਚ, ਤੇ ਹੁਣ ਉਹਨਾਂ ਦੀ ਸਲਾਹ ਨਹੀਂ ਬਣ ਰਹੀ। ਤੇ ਕੱਲ੍ਹ ਦੇਖੋ ਜੀ, ਮੀਟਿੰਗ 'ਚ ਨਵੇਂ ਸ਼ਹਿਰ ਦਾ MLA ਪਹੁੰਚਿਆ ਵਾ ਤਾ ਆਪਣੇ ਲੋਕਾਂ ਦੇ ਹੱਕ 'ਚ, ਸਾਡਾ MLA ਨਹੀਂ ਤਾਂ ਪਹੁੰਚਿਆ ਹੈਗਾ ਉੱਥੇ। ਸਾਡਾ MLA ਕਹਿੰਦਾ ਜੀ ਉਹ ਵੀ ਸਾਡੇ ਭਾਈ ਆ, ਸਾਡੇ ਭਾਈ ਤਾਂ ਸਾਨੂੰ ਡੋਬ ਦਿਓ, ਪਪੂਲਰ ਜ਼ਿਆਦਾ ਇੰਪੋਰਟੈਂਟ ਹੈ, ਬੰਦੇ ਜ਼ਿਆਦਾ ਇੰਪੋਰਟੈਂਟ ਨਹੀਂ ਹੈ। ਇਹ ਲੁਧਿਆਣੇ ਤੱਕ ਮਾਰ ਹੋਣੀ ਹੈ ਜੀ।
ਜਦ ਕਿ ਪਪੂਲਰ ਲੱਗੇ ਹੋਏ ਸਰਕਾਰੀ ਜ਼ਮੀਨ ਵਿੱਚ ਆ। ਅੱਛਾ ਜੀ। ਸਰਕਾਰ ਦਾ ਹੀ ਹੈ ਜੰਗਲਾਤ ਮਹਿਕਮਾ। ਜੰਗਲਾਤ ਮਹਿਕਮਾ ਪਾਕਿਸਤਾਨ ਦਾ ਤਾਂ ਨਹੀਂ ਹੈਗਾ।
ਬਿਲਕੁਲ, ਬਿਲਕੁਲ ਜੀ।
ਕਿਹਤੋਂ ਪਰਮਿਸ਼ਨ ਲੈਣੀ ਆ ਤੁਸੀਂ? ਫੋਰੈਸਟਰ ਤੋਂ ਲੈਣੀ ਆ, ਰੇਂਜਰ ਤੋਂ ਲੈਣੀ ਆ, ਹੋਰ ਕਿਸੇ ਬੜੇ ਅਫਸਰ ਤੋਂ ਲੈਣੀ ਆ, ਬੁਲਾਓ ਉਹਨੂੰ।
ਬਿਲਕੁਲ ਜੀ।
ਮੈਂ ਤਾਂ ਕਹਿੰਦਾ ਜੇ ਪ੍ਰਾਈਵੇਟ ਵੀ ਹੈਗੇ ਪਪੂਲਰ, ਬੰਦਿਆਂ ਦੀ ਜਾਨ ਜ਼ਿਆਦਾ ਇੰਪੋਰਟੈਂਟ ਹੈ, ਉਹਨੂੰ ਮੁਆਵਜ਼ਾ ਦੇ ਦਿਓ ਤੁਸੀਂ। ਹੁਣ ਸਾਡੇ ਜਿਹੜੇ ਉਰੇ ਲੱਗੀ ਹੈ, ਢਾਹ ਲੱਗੀ ਹੈ, ਉਹ ਵੀ ਤਾਂ 2-2 ਕਿੱਲੇ, 4-4 ਕਿੱਲੇ ਬੰਦਿਆਂ ਨੇ ਪਟਾਏ ਆਪਣੇ।
ਬਿਲਕੁਲ ਜੀ, ਆਪ ਪੱਟੇ ਬੰਦੇ ਨੇ ਆਪ।
ਪ੍ਰਾਈਵੇਟ ਪਪੂਲਰ ਵੀ ਹੋ ਸਕਦਾ ਜੀ, ਸਰਕਾਰ ਮੁਆਵਜ਼ਾ ਦੇ ਦੇਵੇ। ਸਰਕਾਰ ਕੋਲ ਕਿਤੇ ਫੰਡ ਨਹੀਂ ਹੈਗਾ? ਇੰਨਾ ਸਾਡਾ ਟੈਕਸ ਇਕੱਠਾ ਹੁੰਦਾ, ਕਿੱਥੇ ਜਾਂਦਾ ਜੀ ਉਹ?
ਆਪਣੇ ਪਾਸੇ, ਇਹ ਸਾਡੇ ਕੰਨੀ ਕਰਾਤੀ ਮਾਈਨਿੰਗ, ਆਪਣੇ ਪਰਲੇ ਪਾਸੇ ਨਹੀਂ ਕਰਾਈ ਜੀ। ਜਿਹੜੇ ਪਪੂਲਰਾਂ ਦੇ ਪਿੱਛੇ ਆ ਨਾ ਜੀ ਚੌੜਾਈ, ਉਹ ਬਿਲਕੁਲ ਰੋਪੜ ਤੇ ਆਉਂਦਾ ਜੀ, ਹੈੱਡ ਤੇ ਜੀ, ਉਹ ਬਿਲਕੁਲ ਖੁੱਲ੍ਹਾ ਆਉਂਦਾ ਜੀ। ਗਾਹਾਂ ਜਾ ਕੇ ਜਿੱਥੇ ਇਹਨਾਂ ਦੇ ਬੂਟੇ ਖੜ੍ਹੇ ਆ, ਉੱਥੇ ਕਾਹੀ ਦੇ ਝੁੰਡ ਝਾੜ ਸਭ ਖੜ੍ਹੇ ਜੀ।
ਉੱਥੇ ਤਾਂ ਇਹਨਾਂ ਨੇ 2 ਕਿੱਲੇ ਸਾਫ਼ ਕਰਾ ਦੇਵੇ ਪਰਲੇ ਪਾਸੇ ਨੂੰ, 2 ਕਿੱਲਿਆਂ ਦੀ ਹੱਦ।
ਬਿਲਕੁਲ।
ਸਿੱਧਾ ਪਾਣੀ ਬਿਲਕੁਲ ਕਿਤੇ ਟੱਕਰੂਗਾ ਨਹੀਂ।
ਹੁਣ ਉਰੇ ਸੰਗਤ ਦਾ ਦੇਖੋ ਜੀ, ਕਰੋੜਾਂ ਰੁਪਈਆ ਲੱਗ ਰਿਹਾ, ਠੀਕ ਹੈ, ਕਰੋੜਾਂ ਰੁਪਈਆ ਲੱਗ ਰਿਹਾ। ਜਿੰਨਾ ਅਸੀਂ ਰੇਤਾ ਪਾਉਂਦੇ ਆ, ਉਹ ਅੰਦਰ ਨੂੰ ਧੱਸ ਜਾਂਦਾ ਜੀ 24 ਘੰਟੇ ਦੇ ਵਿੱਚ।
ਹਾਂਜੀ, ਹਾਂਜੀ।
ਜਿੰਨਾ ਅਸੀਂ ਪਾਉਂਦੇ ਆ, ਅਸੀਂ ਸਿਰਫ ਬੈਠੇ ਆ ਵੀ ਮੀਂਹ ਹਟ ਜਾਵੇ, ਪਿੱਛੇ ਦੇ ਪਾਣੀ ਘਟ ਜਾਵੇ, ਸਿਰਫ ਇਹੀ ਆਸ ਹੈ। ਜੇ 12-13 ਤਰੀਕ ਤੱਕ ਦੱਸਿਆ ਵਾ ਮੀਂਹ, ਜੇ ਮੀਂਹ ਪੈਂਦਾ ਰਿਹਾ, ਫਿਰ ਸਾਡੇ ਵੀ ਹੱਥ ਖੜੇ ਹੋ ਜਾਣੇ, ਮੈਨੂੰ ਜਿੱਥੇ ਤੱਕ ਲੱਗਦੀ ਹੈ ਜੀ।
ਤੇ ਜਿਹੜੇ ਲੋਕ ਐਸ ਵਕਤ ਰਾਜਨੀਤੀ ਦੀਆਂ ਗੱਲਾਂ ਦੇ ਵਿੱਚ ਆਏ ਹੋਏ ਆ ਉਧਰ ਨਵਾਂ ਸ਼ਹਿਰ ਵਾਲੇ, ਉਹਨਾਂ ਨੂੰ ਤੁਸੀਂ ਕਿਆ ਸੁਨੇਹਾ ਦੇਣਾ ਚਾਹੋਗੇ?
ਅਸੀਂ ਤਾਂ ਇਹੀ ਸੰਦੇਸ਼ ਦਊਂਗੇ ਵੀ ਭਾਈ ਉਰੇ ਆ ਕੇ ਦੇਖ ਲਓ, ਤੁਹਾਨੂੰ ਪਤਾ ਲੱਗ ਜਾਣਾ ਵੀ ਇੰਨੇ ਤੇ, ਕਿਉਂਕਿ 1.5 ਕਿਲੋਮੀਟਰ, 2 ਕਿਲੋਮੀਟਰ ਤੋਂ ਬਾਅਦ ਹੈ, ਠੀਕ ਹੈ ਕਿ ਨਹੀਂ? ਉਹ ਜਿੰਦਾਪੁਰ ਤਾਂ ਬਹੁਤ ਅੱਗੇ ਜਾ ਕੇ ਪੈਂਦਾ, ਉਹ ਵੀ ਉਚਾਈ 'ਚ ਹੈ, ਠੀਕ ਹੈ ਨਾ? ਸਾਡਾ ਬੇਲਾ ਉਚਾਈ 'ਚ ਹੈ ਜੀ, ਠੀਕ ਹੈ ਕਿ ਨਹੀਂ? ਉਹਨਾਂ ਉਹ ਮੌਕਾ ਦੇਖ ਜਵੇ ਆ ਕੇ। 3 ਦਿਨ ਹੋ ਗਏ, 4 ਦਿਨ ਹੋ ਗਏ ਸਾਨੂੰ ਇਦਾਂ ਹੀ ਉਲਝਾਇਆਂ ਨੂੰ ਸਾਡੇ ਬੰਦਿਆਂ ਨੂੰ।
ਨਾਲੇ ਜਿੱਥੇ ਡਰੇਨ ਲੱਗਣਾ ਹੈ, ਉਹ ਤਾਂ ਮੇਰਾ ਖਿਆਲ 800-900 ਮੀਟਰ ਪਿੱਛੇ।
ਬਹੁਤ, ਬਹੁਤ ਪਿੱਛੇ ਜੀ, 1.5 ਕਿਲੋਮੀਟਰ, 1.5 ਕਿਲੋਮੀਟਰ ਪਿੱਛੇ ਹੈ ਜੀ।
1.5 ਕਿਲੋਮੀਟਰ ਦੂਰ ਲੱਗਣਾ ਹੈ।
ਕਾਈ ਉਹ ਤੁਹਾਡੀ 50 ਫੁੱਟ ਦੀ ਹੈ ਜੀ, ਕਾਈ ਉਹ ਚੱਕ ਦੇਵੇ ਤਾਂ ਸਿੱਧਾ ਹੋ ਜਾਣਾ ਜੀ।
ਹਾਂ, ਹਾਂ, ਬਸ ਉਹ ਇੰਨਾ ਕੁ ਮਸਲਾ ਹੈ।
ਇੰਨਾ ਕੁ ਮਸਲਾ ਜੀ।
ਇੱਕ ਉਹਨਾਂ ਦੇ ਇੱਕ ਆਪਣੀ ਪਰਸਨਲ ਜ਼ਮੀਨ
ਸਰ ਦੇਖੋ ਜੀ, 2027 ਚ ਵੋਟਾਂ ਹੈ ਜੀ, 2027 ਚ ਵੋਟਾਂ ਹੈ ਜੀ, ਠੀਕ ਹੈ।
ਉਹਨਾਂ ਨੇ ਪਰਸਨਲ ਬਣਾ ਲਈ ਨਾ ਜੀ।
ਉਹ ਨਜਾਇਜ਼ ਕਬਜ਼ਾ ਜੀ।
ਨਜਾਇਜ਼ ਕਬਜ਼ਾ ਜੀ।
ਜੰਗਲਾਤ ਮਹਿਕਮੇ ਦੇ ਉੱਪਰ ਨਜਾਇਜ਼ ਕਬਜ਼ੇ ਕਰੇ ਹੋਏ
ਨੇ। 2027 ਚ ਵੋਟਾਂ ਹੈ ਜੀ, ਸਭ ਆਪਣੀਆਂ ਰੋਟੀਆਂ ਸੇਕ ਰਹੇ ਸਿਆਸਤਦਾਨ। ਗਰੀਬ ਜਨਤਾ ਨੂੰ ਕੋਈ ਨਹੀਂ ਪੁੱਛ ਰਿਹਾ। ਸਾਡੀ ਜਿਹੜੀ ਜਨਤਾ ਇਹ ਵੀ ਬੇਵਕੂਫ ਹੈ ਜੀ, 1.5 ਸਾਲ ਬਾਅਦ ਅਸੀਂ ਵੀ ਭੁੱਲ ਜਾਣਾ, ਇਹੀ ਬੰਦਿਆਂ ਨੂੰ ਅਸੀਂ ਚੁਣ ਲੈਣਾ, ਫਿਰ ਅਸੀਂ ਦਾਰੂ ਪਿੱਛੇ ਵੋਟ ਪਾ ਦਿੰਦੇ ਆ ਜੀ। ਸਾਡੀ ਸਭ ਤੋਂ ਵੱਡੀ ਨਲਾਇਕੀ ਹੈ ਜੇ ਅਸੀਂ ਇਹੋ ਜਿਹੇ ਬੰਦਿਆਂ ਨੂੰ ਚੁਣ ਰਹੇ ਹਾਂ ਜੀ।
ਤੇ ਇੱਕ ਤੁਸੀਂ ਪਹਿਲਾਂ ਹੋਰ ਗੱਲ ਦੱਸ ਰਹੇ ਸੀ ਵੀ ਨਵਾਂ ਸ਼ਹਿਰ ਤਾਂ ਸਾਡਾ ਗਵਾਂਢੀ ਆ, ਅਸੀਂ ਆਪਣੇ ਗਵਾਂਢੀ ਨੂੰ ਥੋੜ੍ਹੀ ਮਾਰ ਦਾਂਗੇ। ਤੇ ਇੱਥੇ ਆ ਦੇਖੋ ਜੀ, ਇਹ ਪੰਜਾਬ ਦੇ ਕੋਈ ਵੀ ਪੰਜਾਬ ਦਾ ਐਦਾਂ ਦਾ ਕੋਨਾ ਨਹੀਂ ਹੋਣਾ ਜਿੱਥੋਂ ਸੰਗਤ ਹੈਲਪ ਕਰਨ ਨਹੀਂ ਆਈ। ਤੇ ਉਧਰੋਂ ਪਾਕਿਸਤਾਨ ਨੇ ਵੀ ਗੇਟ ਖੋਲ੍ਹ ਤੇ। ਹਾਂਜੀ। ਤੇ ਇੱਥੇ ਸਾਡੇ ਪੰਜਾਬੀ ਉਹ ਸਾਡੇ
ਦੇਖੋ ਜੀ, ਹੁਣ ਸਾਡੇ ਕੋਲ ਇੱਕ ਗੱਡੀ ਆਈ ਸੀ ਤੇ ਪ੍ਰਸ਼ਾਦਾ ਦੇ ਕੇ ਗਈ ਹੈ। ਹਾਂਜੀ। ਉਹਨਾਂ ਨੇ ਮੇਰਾ ਨੰਬਰ ਲਿਆ, ਕਹਿੰਦੇ ਭਾਜੀ ਅਸੀਂ ਜਗਰਾਉਂ ਦੇ ਜੀ, ਲੁਧਿਆਣੇ ਦੇ ਪਾਰ ਤੇ। ਕਹਿੰਦੇ ਜੀ ਅਸੀਂ ਡੇਲੀ ਲੰਗਰ ਉਰੇ ਲਾਉਣਾ, ਪੱਕਾ ਲੱਗਦਾ ਤੁਹਾਡਾ ਲੰਗਰ? ਮੈਂ ਕਿਹਾ ਭਾਈ ਜਦ ਤੱਕ ਇਹ ਚੱਲ ਰਿਹਾ ਅੱਛੇ ਦਿਨ ਲੱਗੂਗਾ। ਹਾਂਜੀ। ਕਹਿੰਦਾ ਅਸੀਂ ਫੋਨ ਕਰਿਆ ਕਰੂੰਗੇ ਸਵੇਰੇ, ਅਸੀਂ ਲੰਗਰ ਪਹੁੰਚਾਇਆ ਕਰੂੰਗੇ ਤੁਹਾਨੂੰ। ਉਹਦੇ ਪਤਾ ਨਹੀਂ ਕਿੱਥੇ ਕਿੱਥੇ ਤੇ ਟਰਾਲੀਆਂ ਆ ਰਹੀਆਂ ਜੀ, ਪਾਣੀ ਹੈ, ਸਭ ਗੁਰੂ ਦੀ ਮਾਇਆ ਜੀ, ਇਹ ਸਭ ਚੱਲ ਰਹੀ ਹੈ।
ਢਾਹੇ ਦੇ ਵਿੱਚ ਆਹ ਆਪਣਾ ਸਰਹਿੰਦ ਨਹਿਰ ਤੇ ਪਰਲੇ ਪਾਸੇ ਵਾਲੇ ਜਿਹੜੇ ਪਿੰਡ ਆ, ਉਹਨਾਂ ਨੂੰ ਕੋਈ ਖਤਰਾ ਨਹੀਂ।
ਖਤਰਾ ਨਹੀਂ ਕੋਈ ਜੀ।
ਭਾਵੇਂ ਸਤਲੁਜ ਟੁੱਟ ਜਾਵੇ ਤਾਂ ਵੀ ਉਹਨਾਂ ਨੂੰ ਖਤਰਾ ਨਹੀਂ ਹੈਗਾ। ਉਹ ਵੀ ਮੋਰਿੰਡੇ ਤੱਕ ਦੇ ਪਿੰਡ ਇੱਥੇ ਆਏ ਹੋਏ ਆ।
ਇੱਕ ਇਨਸਾਨੀਅਤ ਦੇ ਨਾਤੇ।
ਇਨਸਾਨੀਅਤ ਦੇ ਨਾਤੇ।
ਬਿਲਕੁਲ ਜੀ, ਬਿਲਕੁਲ।
ਤੁਸੀਂ ਸਾਡੇ ਗੁਆਂਢੀ ਆ ਨਵਾਂ ਸ਼ਹਿਰ ਵਾਲਿਓ, ਤੁਹਾਨੂੰ ਕੋਈ ਖਤਰਾ ਨਹੀਂ ਹੈਗਾ। ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਤੁਸੀਂ ਨਾ ਅੜਚਣਾਂ ਅੜਾਓ।
ਹਾਂ, ਦੇਖੋ ਜੀ, ਇਹ ਵੀ ਕੋਈ
ਮੌਕਾ ਦੇਖ ਕੇ ਟ੍ਰੈਂਚ ਪੱਟ ਲੈਣ ਦਿਓ। ਬਿਲਕੁਲ। ਤੁਹਾਨੂੰ ਗੁੰਮਰਾਹ ਕੀਤਾ ਏ ਤੁਹਾਡੇ ਪੋਲੀਟੀਸ਼ੀਅਨਸ ਨੇ। ਬਿਲਕੁਲ ਗਲਤ ਕਹਿ ਰਹੇ ਆ ਉਹ। ਤੁਸੀਂ ਮੌਕਾ ਦੇਖ ਲਓ, ਮੌਕਾ ਦੇਖ ਕੇ ਜੇ ਗਲਤ ਹੋਊਗਾ ਤਾਂ ਨਾ ਪੱਟਣ ਦਿਓ।
ਇਹ ਅੰਗਰੇਜ਼ਾਂ ਵਾਲਾ ਹੀ ਕੰਮ ਹੋ ਗਿਆ ਜੀ, ਸਾਨੂੰ ਆਪਸ ਵਿੱਚ ਲੜਾ ਰਹੇ ਆ।
ਬਸ ਹਾਂ, ਪਾੜੋ ਔਰ ਰਾਜ ਕਰੋ।
ਰਾਜ ਕਰੋ, ਪਾੜੋ ਰਾਜ।
ਜਦ ਸਰਕਾਰ ਨੇ ਆਪਣਾ ਕੰਮ ਸਿੱਧਾ ਕਰਨਾ ਹੁੰਦਾ ਜੀ, ਇਹ ਬੰਦਿਆਂ ਨੂੰ ਲੜਾ ਦਿੰਦੇ ਆ। ਇਹੀ ਕੰਮ ਉਰੇ ਹੋ ਰਿਹਾ ਸੀ। ਇਹਨਾਂ ਤੇ ਆਪ ਦਾ ਸੰਭਾਲ ਨਹੀਂ ਹੋ ਰਿਹਾ ਜੀ। ਜਿਹੜੀ ਪੰਜਾਬ 'ਚ ਹੜ੍ਹ ਆਏ ਹੋਏ ਆ, ਇਹ ਗਵਰਨਮੈਂਟ ਟੋਟਲੀ ਕੋਲੈਪਸ ਹੋ ਗਈ ਹੈ, ਟੋਟਲੀ ਫੇਲ ਹੋ ਗਈ ਹੈ। ਮੁੱਖ ਮੰਤਰੀ ਤਾਂ ਈਵਨ ਹਸਪਤਾਲ 'ਚ ਚਲੇ ਗਿਆ। ਜਿਹੜੇ ਮੁੱਖ ਮੰਤਰੀ ਨੂੰ ਇਹ ਘੁੰਮਣਾ ਚਾਹੀਦਾ ਤਾਂ ਉਹ ਹਸਪਤਾਲ 'ਚ ਪਿਆ।
ਪਹਿਲਾਂ ਜਦੋਂ ਤਾਮਿਲਨਾਡੂ ਗਿਆ ਵਾ ਤਾਂ ਜਦ ਚੰਗਾ ਭਲਾ ਤਾ ਜੀ, ਜਦ ਹੜ੍ਹ ਆ ਗਏ, ਉਹ ਹਸਪਤਾਲ 'ਚ ਚਲੇ ਗਿਆ। ਅੱਛਾ ਜੀ। ਤੇ ਇਹ ਜਦ ਸਰਕਾਰ ਫੇਲ ਹੋ ਜਾਂਦੀ ਹੈ, ਸਰਕਾਰ ਨੂੰ ਦਿਖਦਾ ਹੈ ਵੀ ਅਸੀਂ ਕੁਝ ਨਹੀਂ ਕਰਨਾ, ਫਿਰ ਉਹ ਜਿਹੜੀ ਆਮ ਪਬਲਿਕ ਹੈ ਉਹਦਾ ਦਿਮਾਗ ਘੁਮਾ ਦਿੰਦੀ ਹੈ। ਉਹ ਹੁਣ ਆਪਸ 'ਚ ਲੜਾ ਲਈ ਹੈ ਵੀ ਆਪਣਾ ਕੰਮ ਸਿੱਧਾ ਕਰ ਲਓ। ਹਫ਼ਤੇ ਬਾਅਦ ਜੇ ਹੁਣ ਤੁਸੀਂ ਦੇਖ ਲਓ ਜੀ, ਹੜ੍ਹ ਨਾ ਆਏ ਹੁੰਦੇ, ਉਹ ਜ਼ਮੀਨ ਜਿਹੜੀ ਨਜਾਇਜ਼ ਕਬਜ਼ੇ 'ਚ ਹੈ, ਫੋਰੈਸਟ ਲੈਂਡ, ਉਹ ਤਾਂ ਕਿਸੇ ਨੂੰ ਪਤਾ ਹੀ ਨਹੀਂ ਤਾਂ ਲੱਗਣਾ। ਅਸੀਂ ਕੋਲ ਰਹਿੰਦੇ 1.5 ਕਿਲੋ, ਸਾਨੂੰ ਨਹੀਂ ਪਤਾ ਅੱਜ ਤੱਕ, ਸਾਡੀ ਉਮਰ ਲੰਘ ਗਈ ਉਰੇ। ਅੱਜ ਹੜ੍ਹ ਆਏ, ਅਸੀਂ ਉੱਥੇ ਪਹੁੰਚੇ ਆ, ਉੱਥੇ ਕਿਸੇ ਨੇ ਦੱਸਿਆ ਵੀ ਅੱਗੇ ਭਾਈ ਆਹ ਚੀਜ਼ ਹੈ। ਜਦੋਂ ਇਹ ਨਕਸ਼ੇ ਸਭ ਕੁਝ ਫਰਦਾਂ ਕਢਾਈਆਂ ਗਈਆਂ, ਜਦ ਪਤਾ ਲੱਗਿਆ ਵੀ ਇਹਦਾ ਨਜਾਇਜ਼ ਕਬਜ਼ਾ ਹੋਇਆ ਵਾ। ਇਹ ਪਤਾ ਨਹੀਂ ਸਿਆਸਤਦਾਨ ਜਿਹੜੇ IPS officer ਆ ਜਾਂ ਹੋਰ ਬੜੇ ਮਗਰਮੱਛ ਹੈ, ਕਿੰਨਿਆਂ ਪਰ ਕਬਜ਼ਾ ਹੋਇਆ ਹੋਊਗਾ, ਕਰੋੜਾਂ ਦੇ ਪਪੂਲਰ ਖਾ ਰਹੇ ਹੋਣਗੇ।
ਤੇ ਜਿਹੜੇ ਆਪਣੇ ਮੌਜੂਦਾ ਵਿਧਾਇਕ ਹੈ ਇਸ ਵਕਤ ਚਮਕੌਰ ਸਾਹਿਬ ਹਲਕੇ ਤੋਂ, ਉਹ ਤਾਂ ਕਹਿ ਰਹੇ ਆ ਕਿ ਜੀ ਉਹ ਸਾਬਕਾ ਕਾਂਗਰਸ ਦਾ MLA ਜੀ, ਸਾਬਕਾ MLA ਜਿਹੜਾ ਇਸ ਵਕਤ ਇਹ ਸਾਰੀ ਗੇਮ ਨੂੰ ਉਲਝਾ ਰਿਹਾ ਹੈ।
ਮੈਂ ਕਹਿੰਦਾ ਜੀ, ਚਾਹੇ ਸਾਬਕਾ ਕਾਂਗਰਸ ਦਾ ਹੋਵੇ, ਚਾਹੇ ਹੋਵੇ ਝਾੜੂ ਦਾ, ਉਹਨੂੰ ਸਾਡੇ MLA ਨੂੰ, ਡਾਕਟਰ ਚੰਨੀ ਨੂੰ ਸਾਡੇ ਹੱਕ 'ਚ ਖੜਨਾ ਚਾਹੀਦਾ।
ਨਵੇਂ ਸ਼ਹਿਰ ਤੋਂ।
ਸਾਡੇ ਨਾਲ ਈਵਨ ਸਾਡੇ ਜਿਹੜੇ ਬੰਦੇ ਸਾਡੇ ਗਏ ਵੇ ਆ ਪੰਜ ਬੰਦੇ, ਉਹਨਾਂ ਨਾਲ ਮੀਟਿੰਗ 'ਚ ਜਾਣਾ ਚਾਹੀਦਾ ਤਾਂ ਉਹਨੂੰ ਪੁੱਛਣਾ ਚਾਹੀਦਾ ਤਾਂ ਵੀ ਮੈਂ ਖੜਦਾ ਭਾਈ ਤੁਹਾਡੇ ਨਾਲ। ਉਹ ਤਾਂ ਸਾਡੇ ਨਾਲ ਖੜਿਆ ਨਹੀਂ ਹੈਗਾ। ਜੇ ਉੱਥੇ ਕੋਈ ਸਾਬਕਾ ਆਉਂਦਾ ਕਾਂਗਰਸੀ, ਤਾਂ ਉਰੇ ਦੇ ਕਾਂਗਰਸੀ ਨੂੰ ਲੈ ਜਾਂਦੇ ਤੁਸੀਂ। ਉਰੇ ਦੇ ਡਾਕਟਰ ਚੰਨੀ ਵੀ ਉਰੇ ਰੋਜ਼ ਆਉਂਦੇ ਆ, ਠੀਕ ਆ, ਸਾਰੇ ਹੀ ਆਉਂਦੇ ਸਿਆਸਤਦਾਨ, ਇਕੱਠੇ ਹੋ ਕੇ ਦੋਹੇ ਝਾੜੂ ਦੇ ਬਹਿ ਜਾਂਦੇ, ਦੋਹੇ ਕਾਂਗਰਸੀ ਬਹਿ ਜਾਂਦੇ, ਹੱਲ ਕਿਉਂ ਨਹੀਂ ਨਿਕਲਦਾ ਹੈਗਾ? ਸਾਰੀਆਂ ਗੱਲਾਂ ਦਾ ਹੱਲ ਨਿਕਲਦਾ, ਔਨ the table ਸਭ ਕੁਝ ਹੁੰਦਾ। ਈਵਨ ਇੰਡੀਆ ਪਾਕਿਸਤਾਨ ਦੀ ਜੰਗ ਔਨ the table ਹੀ ਖਤਮ ਹੁੰਦੀ ਹੈ। ਬਿਲਕੁਲ। ਠੀਕ ਹੈ ਕਿ ਨਹੀਂ? ਬੈਠ ਕੇ ਹੀ ਹੱਲ ਨਿਕਲਣਾ। ਜੇ ਤੁਸੀਂ ਬੈਠ ਵੀ ਨਹੀਂ ਸਕਦੇ, ਫਿਰ ਤੁਹਾਨੂੰ ਜਿਤਾਣੇ ਦਾ ਮੈਨੂੰ ਲੱਗਦਾ ਸਾਡੇ ਬਹੁਤ ਵੱਡੀ ਗਲਤੀ ਹੋ ਗਈ ਹੈ ਜੀ।
ਹੋਰ ਚਾਚਾ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਨਵੇਂ ਸ਼ਹਿਰ ਵਾਲਿਓ, ਤਾਂ ਭਾਈ ਆ ਦੇਖ ਲਓ, ਇਹ ਛੋਟੇ ਛੋਟੇ ਬੱਚੇ ਵੀ ਇਸ ਟਾਈਮ ਸੇਵਾ ਕਰਨ ਲੱਗੇ ਹੋਏ ਆ। ਤੁਸੀਂ ਬਿਲਕੁਲ ਵੀ ਬਾਈ ਜੀ, ਆ ਦੇਖੋ, ਬੀਬੀਆਂ ਵੀ ਲੱਗੀਆਂ ਹੋਈਆਂ, ਬੱਚੇ ਵੀ ਲੱਗੇ ਹੋਏ ਆ। ਆਹ ਦੇਖੋ, ਇਹ ਜਿਹੜੇ ਬੋਰੇ ਆ ਇਸ ਵਕਤ
ਵਧੀਆ। ਸਾਰੀ ਰਾਤ ਫਸੇ ਆ। ਸਾਰੀ ਰਾਤ ਕੰਮ ਚੱਲਣਾ।
ਸਾਰੀ ਰਾਤ ਇਹ ਕੰਮ ਚੱਲਣਾ ਆ। ਦੇਖੋ ਜੀ, ਤੇ ਤੁਸੀਂ ਆਪ ਦੇਖ ਲਓ ਕਿ ਇਹਨਾਂ ਨੂੰ ਬਚਾਉਣ ਦੀ ਖਾਤਰ ਤੁਹਾਨੂੰ ਕੋਈ ਰੋਕਣ ਲੱਗੇ ਆ। ਸਾਰੇ ਬੱਚਿਆਂ ਵਾਲੇ ਆ। ਇਹ ਸਿਰਫ ਇੱਕ ਰਾਜਨੀਤਿਕ ਜਿਹੜੇ ਲੀਡਰ ਹੈਗੇ ਆ, ਉਹ ਤੁਹਾਨੂੰ ਭੜਕਾ ਰਹੇ ਆ, ਉਹ ਤੁਹਾਡੇ ਦਿਮਾਗ ਦੇ ਵਿੱਚ ਗਲਤ ਅਫਵਾਹਾਂ ਜਿਹੜੀਆਂ ਉਡਾ ਰਹੇ ਆ। ਸੋ ਬਾਈ ਜੀ, ਖਿਆਲ ਕਰੋ ਤੇ ਇਸ ਵੀਡੀਓ ਤੇ ਇਹਨਾਂ ਗੱਲਾਂ ਤੇ ਧਿਆਨ ਜ਼ਰੂਰ ਦਿਓ, ਠੰਡੇ ਦਿਮਾਗ ਨਾਲ ਸੋਚਿਓ। ਧੰਨਵਾਦ।